ਮੇਰਾ ਇਰਾਦਾ ਵਾ ਕੁੜੀ ਨੂੰ ਫੋਨ ਨਾ ਕਰਾਂ ਅੱਜ ਜਾ ਕੇ ਤੇ ਨਨਾਣ ਦਾ ਮੁੰਡਾ ਵੇਖ ਹੀ ਆਈਏ। ਐਵੇਂ ਇਹਦੀ ਸੱਸ ਗੱਲਾਂ ਨਾ ਕਰੇ ਕਿਤੇ ਵੀ ਇਹਦੇ ਮਾਂ ਪਿਓ ਨੂੰ ਪਤਾ ਨਹੀਂ ਲੱਗਾ ਭਲਾ, ਸਾਡਾ ਜਾਣਾ ਵੀ ਬਣਦਾ ਵਾ। ਇਦਾਂ ਕਰਨੀ ਆ, ਅਮਨ ਨੂੰ ਕਹਿੰਦੀ ਮੈਨੂੰ ਫੋਨ ਲਾ ਕੇ ਦੇ, ਤੇ ਨਾਲੇ ਨਵ ਨੂੰ ਕਹੂੰਗੀ ਵੀ ਅੱਜ ਤੂੰ ਜਾਵੀਂ ਨਾ। ਜੇ ਨਵ ਚਲ ਗਈ ਤਾਂ ਸਾਡੇ ਜਾਣ ਦਾ ਉੱਥੇ ਕੀ ਫਾਇਦਾ। ਟਾਈਮ ਨਾਲ ਹੀ ਫੋਨ ਕਰ ਲੈਨੀ ਆ। ਅਮਨ, ਅਮਨ।
ਹਾਂਜੀ ਮੰਮੀ।
ਆਈ ਇੱਕ ਮਿੰਟ।
ਹਾਂਜੀ ਮੰਮੀ।
ਮੇਰੀ ਗੱਲ ਸੁਣ ਪੁੱਤ।
ਹਾਂਜੀ।
ਤੈਨੂੰ ਪਤਾ ਹੀ ਆ ਨਾ ਵੀ ਨਵ ਦੀ ਨਨਾਣ ਦੇ ਘਰ ਮੁੰਡਾ ਹੋਇਆ ਵਾ।
ਹਾਂਜੀ।
ਤੇ ਮੇਰਾ ਇਰਾਦਾ ਵੀ ਬਹੁਤੇ ਦਿਨ ਨਾ ਪਾਈਏ ਤੇ ਅੱਜ ਜਾ ਕੇ ਤੇ ਹੋਰ ਨਾ ਆਈਏ, ਮੈਂ ਤੇ ਤੇਰਾ ਪਿਓ ਚਲ ਜਾਂਦੇ ਆ।
ਉਹੀ ਗੱਲ ਮੰਮੀ ਮੈਂ ਸੋਚਣ ਡਈ, ਤੁਹਾਨੂੰ ਜਾਣਾ ਚਾਹੀਦਾ ਵਾ। ਹੁਣ ਇੰਨੇ ਦਿਨ ਹੋ ਗਏ ਤੇ ਅਗਲੇ ਕਹਿਣਗੇ ਵੀ ਦੱਸ ਉਹਦੇ ਮਾਪਿਓ ਆਏ ਨਹੀਂ ਵੇਖਣ ਨਵ ਦੇ।
ਆਹੋ, ਉਹ ਤੇ ਮੈਂ ਕਹਿਣ ਡਈ ਆ, ਤੇ ਏਦਾਂ ਕਰ ਮੇਰੀ ਧੀ, ਮੈਨੂੰ ਨਾ ਫੋਨ ਲਾ ਕੇ ਦੇ ਤੇ ਮੈਂ ਨਵ ਨਾਲ ਗੱਲ ਕਰ ਲਾਂ, ਪੁੱਛ ਲਾਂ ਵੀ ਐਵੇਂ ਕਿਤੇ ਜਾਣਾ ਜੂਣਾ ਨਾ ਹੋਵੇ ਕਿਸੇ ਨੇ, ਹਨਾ।
ਚੱਲ ਮੰਮੀ। ਆਹੋ, ਨਾਲੇ ਉਹਨੂੰ ਪਹਿਲਾਂ ਪਤਾ ਹੋਊ ਤੇ ਛੁੱਟੀ ਕਰ ਲੇਗੀ।
ਹਾਂ, ਆਹੋ, ਲਾ ਕੇ ਦੇ ਮੈਨੂੰ ਫੋਨ ਤੂੰ।
ਚਲ ਕੋਈ ਨਹੀਂ, ਮੈਂ ਤੁਹਾਨੂੰ ਲਾ ਕੇ ਦਿੰਦੀ ਆ ਫੋਨ। ਚੁੱਕ ਲਏ ਤੇ ਚੁੱਕਦੀ ਵੀ ਨਹੀਂ ਹੁੰਦੀ ਜਾਣ ਤੋਂ ਪਹਿਲਾਂ ਪਹਿਲਾਂ।
ਨਹੀਂ ਚੁੱਕ ਲੂਗੀ, ਕੋਈ ਗੱਲ ਨਹੀਂ, ਉਦੋਂ ਦੀ ਮੈਂ ਬਥੇਰੀਆਂ ਝਿੜਕਾਂ ਮਾਰੀਆਂ ਵਾ, ਹੁਣ ਚੁੱਕ ਲੈਣਾ ਉਹਨੇ।
ਹਲੋ, ਬਹਿ ਕੇ ਕਰ ਲਓ ਗੱਲ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ? ਹਾਂ, ਅਸੀਂ ਵੀ ਠੀਕ ਠਾਕ ਵਾਂ। ਹਾਂ ਹਾਂ, ਤੇ ਕੀ ਕਰਨ ਡਈ ਸੀ ਤੂੰ? ਤਿਆਰ ਹੋਣ ਲੱਗੀ ਆ? ਮੇਰੀ ਗੱਲ ਸੁਣ, ਅੱਜ ਨਾ ਸਾਡਾ ਇਰਾਦਾ ਬਣ ਡਿਆ ਤੜਕਾਉਣ ਦਾ, ਤੇ ਤੂੰ ਨਾ ਮੇਰੀ ਧੀ ਜਾਵੀਂ। ਆਹੋ, ਛੁੱਟੀ ਕਰ ਲਾ ਅੱਜ, ਕੋਈ ਗੱਲ ਨਹੀਂ। ਪਤਾ ਕੀ ਗੱਲ ਵਾ, ਜੇ ਤੂੰ ਚਲ ਗਈ ਤੇ ਮੇਰਾ ਨਹੀਂ ਜੀ ਲੱਗਣਾ ਇਹਨਾਂ ਦੇ ਵਿੱਚ। ਹੂੰ, ਨਨਾਣ ਤੇਰੀ ਤੇ ਅੱਗੇ ਉਦਾਂ ਦੀ ਆਪਣੀ ਨੱਕ ਚੜੀ ਜਈ। ਆਹੋ, ਤੇ ਆਪਣਾ ਧੀ ਪੁੱਤ ਨਾ ਸਾਹਮਣੇ ਦਿਖੇ ਤੇ ਜੀ ਕਰਦਾ ਖਲੋਣ ਨੂੰ। ਆਹੋ, ਕਰ ਲੈ ਛੁੱਟੀ, ਕੋਈ ਗੱਲ ਨਹੀਂ, ਇੱਕ ਦਿਨ ਦੀ ਕਿਹੜੀ ਗੱਲ ਵਾ। ਹਾਂ, ਮੇਰੀ ਗੱਲ ਸੁਣ, ਕਿੱਦਾਂ ਫਿਰ ਕੱਪੜਾ ਕੁੱਪੜਾ ਦੇ ਕੇ ਜਾਈਏ, ਕੀ ਕਰੀਏ ਹੁਣ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਅੱਛਾ ਅੱਛਾ, ਪੈਸੇ ਦੇ ਜਾਈਏ। ਆਹੋ, ਅੱਗੇ ਮੈਂ ਵੀ ਆਪਣੇ ਮਨ ਨਾਲ ਸਲਾਹ ਕਰਨ ਡਈ ਸੀ ਵੀ ਕੱਪੜਾ ਲੀੜਾ ਕਿਸੇ ਦੇ ਕੀਤਾ ਪਸੰਦ ਆਉਣਾ ਕਿ ਨਹੀਂ ਆਉਣਾ। ਹੂੰ, ਚੱਲ ਕੋਈ ਨਹੀਂ, ਠੀਕ ਹੈ, ਅਸੀਂ ਪੈਸੇ ਦੇ ਜਾਂਗੇ। ਆਹੋ, ਤੇ ਘਰੇ ਹੀ ਆ ਨਾ ਸਾਰੇ? ਅੱਛਾ, ਠੀਕ ਠੀਕ ਆ। ਆ ਚੰਗਾ ਕੀਤਾ ਨਾ ਮੈਂ ਫੋਨ ਕਰ ਲਿਆ, ਤੂੰ ਤਾਂ ਤਿਆਰ ਹੋ ਕੇ ਨਿਕਲ ਜਾਣਾ ਸੀ ਤੇ ਆਪਾਂ ਉੱਥੇ ਕੀ ਕਰਨਾ ਸੀਗਾ ਉਹਨਾਂ ਦੇ ਵਿੱਚ। ਹਾਂ, ਆਹੋ, ਨਹੀਂ ਬਸ ਡੈਡੀ ਤੇਰਾ ਗਿਆ ਜਰਾ ਕੁ ਬਾਹਰ ਨੂੰ ਆਉਂਦਿਆ ਤੇ ਫਿਰ ਅਸੀਂ ਤਿਆਰ ਹੋ ਕੇ ਆ ਜਾਣਾ ਝੱਟ। ਹਾਂ, ਚੱਲ ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ। ਚੱਲ ਇਹਨਾਂ ਨੂੰ ਵੇਖਾਂ ਕਿੱਥੇ ਆ ਤੇ ਜਾ ਕੇ ਤੇ ਹੋਈ ਆਈਏ।
ਪਿੰਦਰ, ਬੜੀ ਦੇ ਹੋ ਗੱਡੀ ਸਾਫ਼ ਕਰਨ, ਕਿਤੇ ਚੱਲੇ ਹੋ?
ਨਹੀਂ ਜਾਣਾ ਤੇ ਨਹੀਂ ਕਿਤੇ।
ਮੈਂ ਕਿਹਾ ਦੇ ਹੋ ਨਾ ਸਾਫ਼ ਸਫਾਈ ਕਰਨ, ਕਿਤੇ ਜਾਣ ਦੀ ਤਿਆਰੀ ਹੈ।
ਉਹ ਨਹੀਂ ਨਹੀਂ, ਸਵੇਰੇ ਨਹੀਂ ਗਏ ਸ਼ਹਿਰ ਤੱਕ?
ਹਾਂਜੀ।
ਵੇਖਿਆ ਸਵੇਰੇ ਧੂੜ ਜੀ ਕਿੱਦਾਂ ਸੀ, ਆ ਛਿੱਟਾਂ ਜੀਆਂ ਪਈਆਂ। ਮੈਂ ਕਿਹਾ ਕੱਲ ਧੋਤੀ ਸੀ ਸ਼ਾਮੀ ਤੇ ਸਾਫ਼ ਕੀਤੀ, ਵਾਹਵਾ ਵਧੀਆ ਲੱਗਦਾ ਸੰਦ।
ਠੀਕ ਆ, ਤੇ ਮੈਂ ਅੱਜ ਨਾ ਹਾਂ ਜਾਵਾਂ, ਮੰਮੀ ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਅਸੀਂ ਆਉਣਾ ਵਾ ਮੁੰਡਾ ਵੇਖਣ ਵਾਸਤੇ।
ਮੰਮੀ ਹੁਣਾਂ ਨੇ?
ਹਾਂਜੀ।
ਚੱਲ ਚੰਗਾ ਸਗੋਂ ਆਉਣਾ ਤੇ, ਪਰ ਨਵਦੀਪ ਛੁੱਟੀ ਨਾ ਕਰ ਤੂੰ। ਅੱਗੇ ਵੀ ਪਤਾ ਨਾ ਟੈਸਟ ਭਰਿਆ ਤੇ ਕਲੀਅਰ ਨਹੀਂ ਹੋਇਆ ਤੇਰੇ ਕੋਲ, ਹੁਣ ਦੋਹਰੇ ਫੇਰ ਭਰਨਾ ਏ।
ਯਾਰ ਆਹ ਗੱਲ ਨਾ ਇੱਕੋ ਵਾਰੀ ਸੁਣਾਉਂਦੇ ਰਿਹਾ ਕਰੋ ਬਾਰ-ਬਾਰ, ਜਦੋਂ ਮੈਂ ਕੋਈ ਗੱਲ ਕਰਦੀ ਤੁਸੀਂ ਆਹ ਗੱਲ ਸੁਣਾ ਦਿੰਦੇ ਹੋ।
ਮੈਂ
ਮੈਨੂੰ ਪਤਾ ਕਿੰਨਾ ਦੁੱਖ ਲੱਗਦਾ ਵਾ, ਤੁਹਾਨੂੰ ਮੇਰੇ ਤੋਂ ਵੱਧ ਪਤਾ ਵਾ।
ਉਹ ਮੈਂ ਤੇਰੇ ਫਾਇਦੇ ਦੀ ਗੱਲ ਸੋਚਦਾ ਆ।
ਪਰ ਪਿੰਦਰ, ਮੰਮੀ ਹੁਣਾਂ ਨੇ ਆਉਣਾ, ਏਦਾਂ ਚੰਗੇ ਲੱਗੀਦਾ ਵਾ? ਉਹ ਘਰ ਆਏ ਹੋਣਗੇ ਤੇ ਮੈਂ ਉੱਥੇ ਸੈਂਟਰ ਬੈਠੀ ਹੋਵਾਂਗੀ, ਮੇਰਾ ਧਿਆਨ ਤਾਂ ਵੀ ਘਰ ਹੀ ਰਹਿਣਾ ਵਾ।
ਕਿਉਂ, ਇਹੀ ਘਰੇ ਹੀ ਆ, ਅਸੀਂ ਕਿਹੜਾ ਕਿਤੇ ਚੱਲ ਜਾਣਾ ਮੈਂ।
ਪਰ ਨਹੀਂ, ਜਿਹੜੀ ਗੱਲ ਮੇਰੇ ਨਾਲ ਬਣਨੀ ਨਾ ਉਹ ਮੇਰੇ ਨਾਲ ਹੀ ਬਣਨੀ ਆ, ਭਾਵੇਂ ਤੁਸੀਂ ਲੱਖ ਉਹਨਾਂ ਦੀ ਕਰ ਲਓ।
ਅੱਛਾ, ਅਸੀਂ ਉਹਨਾਂ ਨੂੰ ਕੋਈ ਪੁੱਛਣਾ ਕਿਛਣਾ ਨਹੀਂ ਨਾ, ਭਲਾ ਵੇਖਾਂਗਾ ਤੂੰ ਕੀ ਖਵਾ ਦਿੰਨੀ ਆ, ਅਸੀਂ ਤੇਰੇ ਨਾਲ ਮਾਸਾ ਵੱਧ ਹੀ ਕਰਾਂਗੇ।
ਨਹੀਂ ਕੁਛ
ਤੇ ਤੂੰ ਏਦਾਂ ਕਰ, ਤਿਆਰ ਹੋ ਤੇ ਜਾ।
ਨਹੀਂ ਯਾਰ, ਮੈਂ ਨਹੀਂ ਜਾਣਾ ਹੈਗਾ। ਵੇਲਾ ਤੁਸੀਂ ਮੇਰੀ ਗੱਲ ਮੰਨ ਲਓ ਭਾਵੇਂ। ਹੁਣ ਉਹਨਾਂ ਨੇ ਆਉਣਾ ਵਾ, ਨਹੀਂ ਏਦਾਂ ਚੰਗੇ ਲੱਗੀਦਾ। ਤੇ ਨਾਲੇ ਸ਼ਰਨ ਦੀ ਦਾ ਤੁਹਾਨੂੰ ਪਤਾ ਵਾ, ਉਹਨਾਂ ਨੇ ਕਿਹੜਾ ਕੁਝ ਕਰਨਾ ਵਾ। ਉਹਨਾਂ ਦਾ ਤੇ ਮੂੰਹ ਕਿੱਡਾ ਵੱਡਾ ਬਣਿਆ ਪਿਆ ਵਾ ਭੜੋਲੇ ਵਰਗਾ, ਕੰਮ ਤੇ ਉਹ ਕੋਈ ਕਰਦੇ ਨਹੀਂ ਹੈਗੇ, ਗੱਲਾਂ ਅੱਗੋਂ ਵਾਧੂ ਦੀਆਂ ਸੁਣਾਉਂਦੇ ਆ, ਤੇ ਮੰਮੀ ਵਿਚਾਰੇ ਕਿੱਥੇ ਕਰਦੇ ਰਹਿਣਗੇ।
ਚ- ਚੱਲ ਫਿਰ ਤੂੰ ਆਪਣੀ ਮਰਜ਼ੀ ਕਰ ਲੈ, ਜੇ ਕੱਲ ਨੂੰ ਕੋਈ ਗੱਲ ਹੋਈ ਨਾ ਤਾਂ ਮੈਨੂੰ ਨਾ ਕਹੀਂ ਫਿਰ।
ਨਹੀਂ ਆਂਦੀ ਤੁਹਾਨੂੰ ਮੈਂ।
ਆਹੋ, ਇੰਨੇ ਪੈਸੇ ਲਾਉਣ ਡਏ।
ਐਵੇਂ ਕਿੱਡੇ ਗੁੱਸੇ ਚ ਆਉਂਦੇ ਆ। ਯਾਰ ਪੈਸੇ ਹੁਣ ਤੁਸੀਂ ਲਾਉਣੇ ਆ, ਕਿਸੇ ਨੇ ਥੋੜੀ ਲਾਉਣੇ ਆ।
ਉਹ ਗੁੱਸੇ ਚ ਆਉਣ ਵਾਲੀ ਨਹੀਂ ਗੱਲ ਹੈਗੀ, ਪਰ ਮੈਂ ਕਹਿਣ ਡਿਆ ਜੇ ਪੈਸੇ ਲਾਉਣ ਡਏ ਆ ਤੇ ਜੇ ਚੱਲ ਜਾਏਗੀ ਤੇ ਮਾੜਾ ਏ। ਜੇ ਚਰਾਂ ਨੂੰ ਨਹਾਉਣਾ ਮੈਂ ਮਸਾ, ਤੂੰ ਲੇਟ ਆ ਜਾਏਗੀ ਫਿਰ ਕੀ ਏ? ਜਾਂ ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦੇ ਤੁਸੀਂ ਲੇਟ ਆ ਜਿਓ।
ਨਹੀਂ, ਏਦਾਂ ਚੰਗੇ ਚ ਨਹੀਂ ਲੱਗੀਦਾ।
ਚੱਲ ਫਿਰ ਨਾ ਜਾਂ ਨਹੀਂ ਜਾਣਾ ਤੇ।
ਆਹੋ, ਸਗੋਂ ਮੈਂ ਪੁੱਛਣ ਦੀ ਆ ਵੀ ਚੱਲ ਇਹਨਾਂ ਨੂੰ ਪੁੱਛ ਕੇ ਤੇ ਫਿਰ ਛੁੱਟੀ ਕਰਦੀ, ਸਗੋਂ ਭੂਏ ਚੜਨ ਦੇ ਨੇ ਇਹ ਨਹੀਂ ਕਰਨੀ ਹੈਗੀ ਇਹਨੂੰ। ਚੰਗਾ ਮੈਨੂੰ ਇਹਨਾਂ ਨੂੰ ਪੁੱਛਣਾ ਨਹੀਂ ਚਾਹੀਦਾ, ਆਪਣੇ ਆਪ ਕਰ ਲੈਣੀ ਚਾਹੀਦੀ ਤੇ ਕਹਿਣਾ ਚਾਹੀਦਾ ਸੀ ਅੱਜ ਮੈਨੂੰ ਛੁੱਟੀ ਹੈ।
ਅਮਨ,
ਹਾਂਜੀ ਮੰਮੀ।
ਹੋ ਗਈ ਆ ਪੁੱਤ ਮੇਰੀ ਗੱਲ ਨਵ ਨਾਲ।
ਹਾਂ, ਕੀ ਕਹਿੰਦੀ?
ਤੇ ਕਹਿੰਦੀ ਆ ਵੀ ਕੋਈ ਨਹੀਂ ਮੰਮੀ, ਮੈਂ ਕਰ ਲੈਣੀ ਛੁੱਟੀ ਤੇ ਤੁਸੀਂ ਆ ਜਾਓ ਆਉਣਾ ਵਾ ਤੇ।
ਆਹੋ ਚਲੋ। ਤੇ ਹੁਣੇ ਜਾਣਾ ਤੁਸੀਂ ਅੱਜ ਹੀ?
ਤੇ ਆਹੋ ਹੋਈਏ ਜਾ ਕੇ ਮੁੜ ਕੇ ਦਿਨ ਪੈਂਦੇ ਜਾਂਦੇ ਵਿੱਚ। ਤੇ ਮੇਰੀ ਗੱਲ ਸੁਣ, ਮੈਂ ਇਹ ਵੀ ਸਲਾਹ ਕਰ ਲਈ, ਮੈਂ ਕਿਹਾ ਕੱਪੜਾ ਲੀੜਾ ਲੈ ਕੇ ਆਈਏ ਕਿ ਜਾਂ ਕਿੱਦਾਂ, ਤੇ ਕਹਿੰਦੀ ਸੀ ਮੰਮੀ ਕੱਪੜਾ ਲੀੜਾ ਰਹਿਣ ਦਿਓ, ਮੇਰੇ ਨਨਾਣ ਦਾ ਸੁਭਾਅ ਨੀਗਾ ਚੰਗਾ।
ਆਹੋ ਇਹ ਤੇ ਹੈ ਵਾ। ਨਾਲੇ ਉਹੀ ਗੱਲ ਮੰਮੀ ਉਹਨੂੰ ਪਸੰਦ ਨਹੀਂ ਆਉਂਦੇ ਹੁੰਦੇ, ਉਹਦੇ ਨਾਲੋਂ ਪੈਸੇ ਦੇ ਦੇ ਬੰਦਾ।
ਉਹੀ ਆ ਨਾ। ਆਹੋ, ਤੇ ਮੈਂ ਕਿਹਾ ਚੱਲ ਪੈਸੇ ਕਿੰਨੇ ਦੇ ਕੇ ਆਈਏ ਫਿਰ?
ਵੇਖ ਲਓ ਮੰਮੀ ਤੁਹਾਡੀ ਮਰਜ਼ੀ, ਉਹਨੂੰ ਪੁੱਛ ਲੈਣਾ ਸੀ ਇੱਕ ਵਾਰੀ ਨਾ ਉਹਨੂੰ।
ਉਦਾਂ ਤੇ ਮੇਰਾ ਇਰਾਦਾ ਸੀ ਵੀ ਪੰਜ ਪੰਜ ਸੌ ਰੁਪਇਆ ਦੋਵਾਂ ਜਣੇ ਦੇ ਦਿੰਨੇ ਆ।
ਪਰ ਮੰਮੀ ਨਹੀਂ, ਪੰਜ ਸੌ ਕੀ ਚੀਜ਼ ਹੁੰਦੀ ਹੈ।
ਹੂੰ ਤੇ ਫਿਰ ਇਦਾਂ ਕਰਦੀ ਆ, ਫਿਰ ਇੱਕੀ ਸੌ ਰੁਪਇਆ ਇੱਕੋ ਥਾਂ ਪਾ ਫੜਾ ਦੂੰਗੀ।
ਤੁਸੀਂ ਆਹੋ ਇੱਕੀ ਸੌ ਠੀਕ ਆ। ਏਦਾਂ ਕਰਿਓ ਵੀ ਕਾਰਡ ਹੋਣਾ ਘਰ 'ਚ ਘਰ ਹੋਣਾ, ਉਹ 'ਚ ਪਾ ਕੇ ਪੈਸੇ ਤੇ ਉਹ 'ਚ ਫੜਾ ਦਿਓ ਇੱਦਾਂ।
ਆਹੋ, ਪਿਓ ਤੇਰਾ ਫਿਰ ਰਹਿਣ ਦੂਗਾ। ਆਹੋ ਹਾਂ ਚੱਲ ਇਦਾਂ ਕਰ ਲਾਂਗੇ। ਮੇਰੀ ਗੱਲ ਸੁਣ, ਤੇਰੇ ਕੋਲ ਕਾਰਡ ਹੈਗਾ ਕੋਈ? ਜੇ ਹੈਗਾ ਵਾ ਤੇ ਦੇ ਦੇ, ਕਿੱਥੇ ਰਾਹ 'ਚ ਖਲੋਂਦੇ ਰਵਾਂਗੇ, ਬੱਸਾਂ ਤੇ ਤੇ ਜਾਣਾ ਵਾ।
ਕਾਰਡ ਮੰਮੀ, ਕਾਰਡ ਹੋਣਾ ਤੇ ਹੈ ਵਾ, ਪਰ ਉਹਦੇ ਤੇ ਨਾ ਨਾਂ ਲਿਖਿਆ ਹੋਣਾ ਵਾ, ਮੇਰੇ ਕੋਲ ਹੋਰ ਤੇ ਹੈਗਾ ਨਹੀਂ। ਤੁਸੀਂ ਏਦਾਂ ਕਰੋ, ਲੈ ਲਿਓ ਹਾਂ ਰਾਹ 'ਚੋਂ।
ਚੱਲ ਵੇਖ ਲੈ ਇੱਕ ਵਾਰੀ, ਹੈਂ, ਜੇ ਤੇ ਲੱਭ ਗਿਆ ਫਿਰ ਤੇ ਚੰਗੀ ਗੱਲ ਵਾ, ਨਹੀਂ ਤੇ ਬੱਸਾਂ 'ਚ ਉਤਰਨਾ ਬੜਾ ਔਖਾ ਈ ਓ ਮੁੜ ਕੇ। ਨਹੀਂ ਤੇ ਵੇਖ ਲਾਂਗੇ ਫਿਰ, ਉਦਾਂ ਹੀ ਫੜਾ ਦਾਂਗੇ, ਕਿਹੜੇ ਥੋੜੇ ਦੇਣੇ ਆਪਾਂ, ਸਗੋਂ ਹੱਥ ਤੇ ਰੱਖੂੰਗੀ ਉਹਦੇ ਤੇ ਪਤਾ ਵੀ ਲੱਗ ਜੂ ਕਿੰਨੇ ਦੇਣ ਡਈ ਆ।
ਮੰਮੀ ਏਦਾਂ ਕਰਿਓ, ਮੈਂ ਵੇਖਨੀ ਆ ਓਦਾਂ ਇੱਕ ਵਾਰੀ, ਤੇ ਜੇ ਨਾ ਹੋਊਗਾ ਨਾ ਏਦਾਂ ਨਾ ਪੈਸੇ ਦਿਓ, ਤੁਸੀਂ ਕਾਰਡ ਲਿਆ ਹੀ ਲਿਓ ਇੱਕ ਵਾਰੀ, ਏਦਾਂ ਚੰਗੇ ਨਹੀਂ ਲੱਗੀਦਾ ਫਿਰ।
ਚੱਲ ਕੋਈ ਨਹੀਂ, ਲੈ ਲੂੰਗੀ ਫਿਰ ਮੈਂ। ਤੇ ਮੇਰੀ ਗੱਲ ਸੁਣ, ਪਿੰਦੂ ਕਿੱਥੇ ਆ?
ਉਹ ਮੰਮੀ ਨਹਾਉਣ ਡੇ ਹੋਣੇ ਆ, ਪੱਠੇ ਪੁੱਠੇ ਲੈ ਕੇ ਆਏ ਹੋਣੇ ਆ ਤੇ ਹੁਣ ਨਹਾਉਣ ਲੱਗ ਪਏ ਆ।
ਅੱਛਾ, ਮੇਰੀ ਗੱਲ ਸੁਣ, ਹੁਣ ਰੋਟੀ ਪਾਣੀ ਤੇ ਗਿਆ ਵਾ ਬਣ, ਤੇ ਕੰਮ ਵੀ ਸਾਰਾ ਹੋ ਗਿਆ ਸਫਾਈਆਂ ਦਾ।
ਹਾਂਜੀ।
ਹੁਣ ਨਾ ਬੂਹਾ ਬੰਦ ਕਰ ਲਿਓ ਤੇ ਸਾਰੀ ਦੁਪਹਿਰ ਬੂਹਾ ਨਾ ਖੋਲਿਓ, ਤੈਨੂੰ ਪਤਾ ਮੰਗਤੇ ਮੁੰਗਤੇ ਆ ਜਾਂਦੇ ਅੰਤਰੇ। ਹੈਂ, ਤੇ ਅੱਜ ਕੱਲ ਆਹੋ ਅੱਜ ਕੱਲ ਲੁੱਟ ਖੋਹ ਜ਼ਿਆਦਾ ਹੋਣ ਡਈ ਆ।
ਆਹੋ ਇਹ ਤੇ ਹੈ ਮੰਮੀ। ਨਹੀਂ ਮੈਂ ਕਾਹਤੋਂ ਖੋਲਣਾ ਨਾਲੇ। ਨਹੀਂ ਅਸੀਂ ਬਸ ਹੁਣ ਕੰਮ ਕਰਕੇ ਤੇ ਬਸ ਅੰਦਰ ਮੈਂ ਡੈ ਪੈਣਾ ਮਸ਼ੀਨ ਤੇ, ਕੋਈ ਨਹੀਂ ਅਸੀਂ ਕਾਹਤੋਂ ਦਰਵਾਜ਼ੇ ਖੋਲਣਾ।
ਆਹ ਪਤਾ ਕੀ ਆ, ਸਵੇਰ ਦੇ ਗਏ ਹਨ, ਸ਼ਾਮਾਂ ਪੈ ਜਾਣੀਆਂ ਉੱਥੇ।
ਆਹੋ ਚੱਲ ਕੋਈ ਨਹੀਂ, ਟਾਈਮ ਨਾਲ ਜਾਓ ਤੇ ਮੰਮੀ ਜਲਦੀ ਆ ਜਿਓ ਫਿਰ।
ਠੀਕ ਆ, ਨਹੀਂ ਕੋਈ ਨਹੀਂ, ਆ ਜਾਂਗੇ, ਮੈਂ ਵੇਖਾਂ ਤੇਰੇ ਪਿਓ ਵੱਲ ਫਿਰ।
ਚੱਲ ਜੀ ਹੁਣ ਮੈਂ ਘਰ ਵਾਂ ਤੇ ਚੱਜ ਤਰ੍ਹਾਂ ਸਫਾਈ ਕਰ ਲੈਂਦੀ ਆ। ਇਹਨਾਂ ਨੇ ਕਿਹੜੀ ਚੰਗੀ ਤਰ੍ਹਾਂ ਕਰਨੀ ਹੁੰਦੀ ਹੈ, ਮਾੜਾ ਮੋਟਾ ਹੀ ਕਰਦੇ ਨੇ। ਬੰਦਾ ਸੋਹਣੀ ਬੜੀ ਚੀਜ਼ ਵਿਛਾਉਂਦਾ ਵਾ ਚੱਜ ਤਰ੍ਹਾਂ ਲਾ ਕੇ ਝਾੜ ਕੇ।
ਨਵਦੀਪ।
ਹਾਂਜੀ ਮੰਮੀ।
ਪੁੱਤ, ਤੂੰ ਇੱਥੇ ਕੰਮ ਕਰੀ ਜਾਨੀ ਆ, ਤਾਂ ਟਾਈਮ ਕਿੰਨਾ ਆਇਆ, ਜਾਣਾ ਨਹੀਂ ਆ?
ਨਹੀਂ ਮੰਮੀ, ਅੱਜ ਨਹੀਂ ਮੈਂ ਜਾਣਾ।
ਕਿਉਂ, ਕੀ ਗੱਲ?
ਉਹ ਮੰਮੀ ਹੁਣਾਂ ਨੇ ਆਉਣਾ ਵਾ ਨਾ, ਤੇ ਪਿੰਦਰ ਮੈਨੂੰ ਕਹਿੰਦੇ ਸੀ ਵੀ ਤੂੰ ਰਹਿਣ ਦੇ।
ਹਾਂ, ਚੱਲ ਪੁੱਤ, ਉੱਥੋਂ ਦਸ ਮਿੰਟ ਪੁੱਛ ਲਈ, ਗੇਤੀ ਆ ਜੀ, ਛੁੱਟੀ ਨਾ ਕਰ, ਮੈਂ ਤੇ ਇਹ ਕਹਿੰਦੀ ਆ।
ਉਹ ਮੈਨੂੰ ਆਂਦੀ ਕਿੱਥੇ ਮੰਮੀ ਇਕੱਲੇ ਕਰਦੇ ਰਹਿਣਗੇ, ਮੰਮੀ ਤੋਂ ਕੰਮ ਨਹੀਂ ਹੋਣਾ, ਤੇ ਕੋਈ ਗੱਲ ਨਹੀਂ ਅੱਜ ਤੂੰ ਰਹਿਣ ਦੇ, ਨਾ ਜਾ। ਤੇ ਨਾਲੇ ਫਿਰ ਮੰਮੀ ਹੁਣਾਂ ਨੇ ਵੀ ਆਉਣਾ ਵਾ ਤੇ ਤੁਹਾਨੂੰ ਮੁੰਡੇ ਨੂੰ ਵੀ ਸਾਂਭਣਾ ਪੈਂਦਾ ਵਾ, ਤੇ ਇੰਨਾ ਕੰਮ ਕਿੱਦਾਂ ਕਰੋਗੇ? ਦੀਦੀ ਦਾ ਤੇ ਤੁਹਾਨੂੰ ਪਤਾ ਹੀ ਆ, ਉਹ ਤੇ ਕੁਛ ਕਰਦੇ ਨਹੀਂ ਹੈਗੇ ਲਾਗੋਂ, ਉਹਨਾਂ ਨੇ ਤੇ ਮੂੰਹ ਬਣਾਇਆ ਉਦੋਂ ਦਾ।
ਚੱਲ ਕੋਈ ਨੀ ਪੁੱਤ, ਆਪ ਤੇ ਹੋਆ ਨਹੀਂ ਵੀ ਹੁਣ ਪੈਸੇ ਲੱਗਣ ਡਏ ਨੇ, ਅਗਲਿਆਂ ਨੇ ਤਾਂ ਨਹੀਂ ਨਾ ਹੈ ਕਹਿਣਾ ਵੀ ਚੱਲ ਕੋਈ ਨੀ ਘੱਟ ਦੇ ਦੋ।
ਉਹ ਤੇ ਮੰਮੀ ਚਲੋ ਕੋਈ ਗੱਲ ਨਹੀਂ, ਮੈਂ ਤੇ ਤੁਹਾਡਾ ਹੀ ਸੋਚਿਆ ਸੀ, ਨਾਲੇ ਤੁਹਾਡੇ ਮੁੰਡੇ ਨੇ ਮੈਨੂੰ ਕਿਹਾ ਸੀ, ਮੈਂ ਤੇ ਕਿਹਾ ਸੀ ਮੈਂ ਚੱਲ ਜਾਂਦੀ
ਚੱਲ ਓਦਾਂ ਤਾਂ ਭਾਈ ਮੈਂ ਤੇਰੀ ਨਾ ਹੀ ਛੁੱਟੀ ਕਰਾਉਂਦੀ, ਚੱਲ ਹੁਣ ਤੇਰੀ ਆਉਣਾ ਮੰਮੀ ਨੇ, ਅੱਜ ਕਰ ਲਾ ਮੇਰੀ ਧੀ, ਗਾਂਹ ਛੁੱਟੀ ਨਾ ਕਰੀ, ਠੀਕ ਆ?
ਹਾਂ। ਹਾਂਜੀ ਕੋਈ ਨਹੀਂ ਮੰਮੀ, ਮੈਂ ਕਰਨ ਦੀ ਆ ਸਾਰਾ ਕੰਮ ਤੇ ਆ ਮੈਂ ਕਰ ਲੈਣਾ ਵਾ।
ਕੋਈ ਨੀ, ਮੈਂ ਮਾਸਾ ਸਵਖਤੇ ਉੱਠ ਖਲੋਨੀ, ਪਤਾ ਤਾਂ ਹੈਗਾ ਹੀ ਹੁਣ ਪੁੱਤ ਕੰਮ ਕਰਨਾ।
ਹਾਂਜੀ ਉਹ ਤੇ ਹੈਗਾ ਵਾ, ਪਰ ਮੈਂ ਚੱਲ ਅੱਜ ਜ਼ਿਆਦਾ ਪੈ ਜਾਣਾ ਨਾ ਫਿਰ ਕੰਮ, ਤਾਂ ਕਰਕੇ ਮੈਂ ਚਲੋ ਕੋਈ ਗੱਲ ਨਹੀਂ ਫਿਰ ਰਹਿਣ ਦਿੰਦੀ ਹਨਾ, ਮੈਂ ਨਹੀਂ ਜਾਂਦੀ।
ਆਹੋ ਚੱਲ ਚੱਲ ਕੋਈ ਨੀ ਫਿਰ ਕਰ ਲਾ ਫਿਰ। ਓਦਾਂ ਮੇਰਾ ਮਨ ਤੇ ਨਹੀਂ ਕਰਦਾ ਤੈਨੂੰ ਡਾਉਣ ਨੂੰ ਕੰਮ ਵਾਸਤੇ, ਮੈਨੂੰ ਇਹੋ ਹੀ ਹੁੰਦਾ ਵੀ ਉੱਥੇ ਜਿੰਨੀ ਤੇਰੀ ਮਿਹਨਤ ਵਾ ਵੱਧ ਤੋਂ ਵੱਧ ਪੁੱਤ ਕਰਿਆ
ਕੋਈ ਨਹੀਂ ਮੰਮੀ, ਇੰਨੀ ਟੈਨਸ਼ਨ ਨਾ ਲਓ, ਜੋ ਕਰਮਾਂ 'ਚ ਮਿਲਣਾ ਤੇ ਉਹੀ ਆ, ਐਵੇਂ ਇੰਨੀ ਫਿਕਰ ਕਰਨ ਦੀ ਨਹੀਂ ਕੋਈ ਲੋੜ ਹੈ।
ਕਰ। ਇੱਕ ਆਹ ਵੱਡੀ ਆ, ਕਿਤੇ ਇਹਨੂੰ ਨਹੀਂ ਪਤਾ ਹੈਗਾ ਵੀ ਚੱਲ ਤੂੰ ਮੇਰੇ ਉੱਠ, ਇਹਨੂੰ ਪਤਾ ਵੀ ਹੈਗਾ ਵਾ ਵੀ ਹੁਣ ਘਰ ਵੀ ਏਦਾਂ ਵੀ ਪ੍ਰੋਗਰਾਮ ਆ ਵੀ ਮੁੰਡਾ ਹੋਇਆ ਵਾ, ਕਮ ਸੇ ਕਮ ਕੋਈ ਆ ਜਾ ਜਾਂਦਾ ਵਾ, ਉੱਠ ਕੇ ਟਾਈਮ ਨਾਲ ਕੰਮ ਕਰ ਲੈਂਦਾ ਨਾ। ਸੱਤ ਵਜੇ ਤੋਂ ਗੇਤੀ ਇਹਨੇ ਉੱਠਣਾ ਨਹੀਂ ਹੁੰਦਾ।
ਉਹ ਤੇ ਮੰਮੀ ਮੈਂ ਤੁਹਾਨੂੰ ਕਹਿੰਦੀ ਵੀ ਦੀਦੀ ਨੂੰ ਇੰਨਾ ਨੀ ਨਾ ਵੀ ਮੈਂ ਕੁਛ ਕਰਦਾ ਕਰਾਦਾ ਲਾਗੋਂ, ਕਰਦੇ ਕੁਝ ਵੀ ਨਹੀਂ ਹੈਗੇ ਤੇ ਲੜਾਈ ਵਾਧੂ ਦੀ ਪਾਈ ਆ, ਮੂੰਹ ਐਡਾ ਮੋਟਾ ਬਣਾਇਆ ਵਾ। ਖਾਣਾ ਤੇ ਸਾਰਿਆਂ ਨੇ ਆਪੋ ਆਪਣੇ ਕਰਮਾਂ ਦਾ ਹੁੰਦਾ ਵਾ, ਇਹ ਥੋੜੀ ਵੀ ਕਿਸੇ ਵੱਲ ਵੇਖ ਕੇ ਤੇ ਸੜੀ ਜਾਓ।
ਨਾਲੇ ਵੇਖਿਆ ਜਦੋਂ ਮੁੰਡੇ ਨੂੰ ਲੈ ਕੇ ਆਏ ਕਿਤੇ ਇਹਦਾ ਮੂੰਹ ਸੜ ਜੇ, ਕਿਤੇ ਇਹਨੇ ਵਧਾਈ ਨਹੀਂ ਦਿੱਤੀ ਹੈਗੀ।
ਹਾਂਜੀ।
ਇਹ ਗੱਲਾਂ ਮੈਨੂੰ ਯਾਦ ਹੀ ਰਹਿਣੀਆਂ ਵਾ।
ਮੰਮੀ ਵੇਖਿਆ ਸਹੀ, ਪਰ ਹੁਣ ਫਿਰ ਕੀ ਕਹੀਏ, ਹੁਣ ਨਿੱਕੀ ਨਿੱਕੀ ਗੱਲ ਤੇ ਲੜਾਈ ਥੋੜੀ ਪਾਉਣੀ ਘਰ ਵਿੱਚ।
ਤੇ ਜੇ ਉਹ ਨਿਆਣੀ ਨੂੰ ਪਤਾ ਲੱਗੇ ਤਾਂ ਕੀ ਸੋਚੂਗੀ, ਕੀ ਪ੍ਰਾਹੁਣਾ ਕਹੇਗਾ ਵੀ ਇੱਥੇ ਹੀ ਲਿਆਂਦੀ ਆ ਤੇ ਇਹਨਾਂ ਦੇ ਤੇ ਘਰ ਦੇ ਜੀ ਨਹੀਂ ਖੁਸ਼ ਹੈਗੇ।
ਉਹਨਾਂ ਦੇ ਸਾਹਮਣੇ ਤੇ ਸੱਚੇ ਹੋ ਗਏ ਨਾ, ਝੂਠੀ ਜੀ ਵਧਾਈ ਦੇ ਕੇ ਵੀ ਮੈਂ ਬੜੀ ਚੰਗੀ ਆ, ਮੇਰੇ ਤੋਂ ਚੰਗਾ ਕੋਈ ਹੈ ਹੀ ਨਹੀਂ ਆ।
ਨਾ ਪੁੱਤ, ਜੇ ਉਹਨੂੰ ਵਧਾਈ ਦਿੱਤੀ ਝੂਠੀ ਸੱਚੀ, ਮਾੜੀ ਮੋਟੀ ਮੈਨੂੰ ਵੀ ਵਧਾਈ ਦੇ ਛੱਡਦੀ। ਮੇਰੇ ਦਿਲ ਨੂੰ ਪੁੱਛ ਕੇ ਵੇਖ ਕੀ ਬੀਤਣ ਡਈਆਂ ਨੇ। ਮੈਨੂੰ ਤੇ ਇਹ ਆਉਣ ਡਿਆ ਵਾ ਵੀ ਪ੍ਰਾਹੁਣਾ ਕੀ ਕਹੇਗਾ, ਕੀ ਆਪਣੇ ਮਾਂ ਪਿਓ ਨੂੰ ਦੱਸੇਗਾ, ਕੀ ਕੁੜੀ ਨੂੰ ਮੁੜ ਕੇ ਗੱਲਾਂ ਕਰਿਆ ਕਰੇਗਾ।
ਇਹੋ ਤੇ ਮੰਮੀ ਗੱਲ ਵਾ, ਜੇ ਤੁਸੀਂ ਔਖੇ ਹੋ ਆਪਣੇ ਮਨ ਵਿੱਚ ਗੁੱਸਾ ਰੱਖੋ, ਅਗਲੇ ਨੂੰ ਤੇ ਨਾ ਸ਼ੋਅ ਹੋਣ ਦਿਓ, ਝੂਠਾ ਸੱਚਾ ਅਗਲੇ ਨੂੰ ਕਹਿ ਦਿਓ ਵੀ ਹਾਂ ਵੀ ਚੱਲ ਤੁਹਾਨੂੰ ਵਧਾਈ ਹੋਏ। ਜੇ ਤੁਸੀਂ ਅਗਲੇ ਦੇ ਮੂੰਹ ਤੇ ਆਪਣਾ ਐ ਐਡਾ ਮੋਟਾ ਮੂੰਹ ਬਣਾਉਣਾ, ਅਗਲੇ ਨੂੰ ਤਾਂ ਪਤਾ ਲੱਗਣਾ ਹੈ। ਫਿਰ ਮੁੜ ਕੇ ਜਦੋਂ ਕੱਲ ਨੂੰ ਗੱਲਾਂ ਕਰੀਏ ਤੇ ਫਿਰ ਮੂੰਹ ਬਣ ਜਾਂਦੇ ਨੇ ਵੀ ਸਾਨੂੰ ਗੱਲਾਂ ਕਿਉਂ ਕਰਨ ਦੇ ਆ, ਅਸੀਂ ਤੇ ਕੁਛ ਕਿਹਾ ਨਹੀਂ, ਇਹ ਸਾਡੇ ਮਨ 'ਚ ਤੇ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਕਿਹੜਾ ਕਿਸੇ ਨੂੰ ਵਾਰੇ ਆਉਣ ਦਿੰਦੇ ਬਾਅਦ ਵਿੱਚ।
ਕਿਤੇ ਜੇ ਤੇਲ ਚੋਣ ਲੱਗੀ ਤਾਂ ਐਡਾ ਮੂੰਹ, ਸਾਰਾ ਕੁਛ ਵੇਹਨੀ ਹੈ। ਮੈਨੂੰ ਕਿਹੜਾ ਭਲਾ ਪਤਾ ਨਹੀਂ, ਮੈਂ ਨਿਆਣੀ ਤਾਂ ਹੈ ਹੀ ਨੀ ਗੀ।
ਮੈਂ ਜਦੋਂ ਫੋਨ ਤੇ ਵੀ ਮੰਮੀ ਗੱਲ ਕੀਤੀ ਸੀ ਨਾ, ਹੈਗੀ ਉਦੋਂ ਵੀ ਔਖੀ ਸੀ, ਪਰ ਹੁਣ ਫਿਰ ਕੀ ਕਹੇ ਬੰਦਾ ਬਾਰ-ਬਾਰ, ਜਿੱਦਾਂ ਉਹ ਕਰਦੇ ਜੇ ਅਸੀਂ ਵੀ ਉਦਾਂ ਕਰੀ ਜਾਈਏ ਤੇ ਫਿਰ ਕਿੱਦਾਂ ਇੱਥੇ ਕੰਮ ਚੱਲੂਗਾ।
ਇਹਦੇ ਨਾਲ ਤਾਂ ਮੈਂ ਚੰਗੀ ਹੁੰਦੀ ਨਾ ਤੇ ਮੈਂ ਸੰਨੀ ਨੂੰ ਫੋਨ ਕਰ ਦਿੰਦੀ ਵੀ ਪੁੱਤ ਤੇਲ ਚੋਵੀਂ, ਇਹਨੂੰ ਕਹਿੰਦੀ ਨਾ, ਇਹ ਮੇਰੇ ਆਉਂਦਿਆਂ ਮੱਥੇ ਹੀ ਨਾ ਲੱਗਦੀ। ਚਲੋ ਕੋਈ ਨੀ, ਜੇ ਧੀ ਧਿਆਣੀ ਨਾ ਕਰਨ ਡਈ ਹੈ ਤੇ ਆਪ ਵੀ ਕਿੰਨੀ ਕੁ ਸੌਖੀ ਆ, ਓਦਾਂ ਹੀ ਤੁਰੀ ਫਿਰਨ ਡਈ ਆ।
ਹਾਂ ਦੱਸ, ਫੋਨ ਕਰੀ ਜਾਣ ਡਿਆ। ਅੱਛਾ, ਕਿੱਦਣ? ਐਤਵਾਰ? ਕੋਈ ਗੱਲ ਨਹੀਂ, ਚੱਲ ਜਾਂਗੇ। ਉਹ ਲੈ ਆਵਾਂਗਾ। ਇੱਕ ਤਾਂ ਤੁਹਾਨੂੰ ਨਾ ਸੰਦਾਂ ਦਾ ਬੜਾ ਹੁੰਦਾ ਵੀ ਤੇਲ ਨਾ ਪਾਉਣਾ ਪਏ ਹਨਾ, ਪਤਾ ਮੈਨੂੰ ਜਿੰਨਾ ਕੁ ਪਾ ਕੇ ਦਿੰਦੇ ਆ। ਠੀਕ ਆ, ਚੱਲ ਮੈਂ ਕੋਈ ਨਹੀਂ ਕਰ ਲੈਣਾ ਉਹਨੂੰ। ਚੰਗਾ ਚੰਗਾ।
ਗੱਲ ਸੁਣ ਮੇਰੀ, ਮੈਂ ਚੱਲੀ ਹਾਂ, ਮੈਨੂੰ ਆ ਗਿਆ ਚੇਤਾ, ਗਲਤੀ ਤੇ ਸਾਰੀ ਮੇਰੀ ਆ। ਇਹਨੂੰ ਗੁੱਟੋਂ ਫੜ ਕੇ ਕੱਢਿਆ ਹੁੰਦਾ ਬਾਹਰ, ਇਹਨੂੰ ਆ ਜਾਂਦੀ ਮੱਤ, ਮੁੰਡਾ ਆਪਣਾ ਵੀ ਆਂਦੀ ਹੋਰ ਕਿਸ ਥਾਂ ਤੇ, ਤੇ ਨਾਲੇ ਰੱਬ ਕਿਤੇ ਉਹਨੂੰ ਜੀ ਦੇ ਦਿੰਦਾ। ਇਹ ਫਿਰ ਵਹਿੰਦੀ, ਨਾਲੇ ਸੜਦੀ, ਨਾਲੇ ਇਹਨੂੰ ਪਤਾ ਲੱਗ ਜਾਂਦਾ।
ਮੈਂ ਓਦਾਂ ਮੰਮੀ ਗੱਲ ਤੇ ਤੁਹਾਡੀ ਸਹੀ ਆ, ਕੋਈ ਏਦਾਂ ਦੀ ਗੱਲ ਹੋਏ ਨਾ ਤੇ ਕੋਈ ਰੱਖਦਾ ਨਹੀਂ ਕਿਸੇ ਨੂੰ ਆਪਣੇ ਘਰ ਵਿੱਚ। ਤੁਸੀਂ ਤੇ ਫਿਰ ਵੀ ਕਿੰਨੇ ਚੰਗੇ ਹੋ, ਕਿੰਨਾ ਇਹਨਾਂ ਦਾ ਕਰਦੇ ਹੋ।
ਮੈਂ ਤੇ ਫੇਰ ਰੱਬ ਤੋਂ ਡਰਦੀ ਸੀ ਵੀ ਚੱਲ ਕੋਈ ਨੀ, ਫਿਰ ਕੀ ਹੋ ਗਿਆ, ਕਿਹੜੀ ਉਹਨਾਂ ਦੀ ਉਮਰ ਵੀ ਉਹ ਬੁੱਢੇ ਹੋ ਗਏ ਆ, ਹੋਰ ਦੋ ਸਾਲ ਠਹਿਰ ਕੇ ਰੱਬ ਦੇ ਦੇਗਾ, ਕੋਈ ਪਤਾ ਥੋੜਾ ਹੁੰਦਾ ਵਾ।
ਉਹੀ ਨਾ। ਹਾਂਜੀ। ਆਹੋ, ਇਹ ਕਿਹੜਾ ਬੰਦੇ ਦੇ ਆਪਣੇ ਹੱਥ ਵੱਸ ਹੁੰਦਾ ਵਾ।
ਹੈਂ, ਮੈਂ ਤਾਂ ਤਾਂ ਸੋਚਦੀ ਹਾਂ।
ਮੈਨੂੰ ਕੀ ਪਤਾ?
ਪਰ ਉਹ ਨਹੀਂ ਨਾ ਇਹ ਗੱਲ ਨੂੰ ਸਮਝਦੇ ਹੈਗੇ ਕਿ ਸਾਰੇ ਮੇਰਾ ਇੰਨਾ ਕਰਦੇ ਤੇ ਮੈਂ ਵੀ ਸਾਰਿਆਂ ਨਾਲ ਰਲ ਮਿਲ ਕੇ ਖਾਵਾਂ।
ਇੰਨੀ ਨੈਸ਼ ਆ ਨਾ, ਬਸ ਜਦੋਂ ਦਿਨ ਚੜਦਾ ਮੱਥੇ ਲੱਗ ਜਾਂਦੀ ਆ, ਮੈਨੂੰ ਉਹਦੇ ਮਾਸਾ ਚੰਗੀ ਨਹੀਂ ਲੱਗਦੀ।
ਮੰਮੀ ਫਿਰ ਨੀਤਾਂ ਨੂੰ ਹੀ ਮੁਰਾਦਾਂ ਹੁੰਦੀਆਂ ਵਾ। ਜੇ ਕਿਸੇ ਵੱਲ ਵੇਖ ਕੇ ਖੁਸ਼ ਹੋਵਾਂਗੇ ਤਾਂ ਹੀ ਰੱਬ ਖੁਸ਼ ਹੁੰਦਾ ਵਾ।
ਫੇਰ
ਇਹ ਥੋੜੀ ਕਿ ਵਿੱਚੋਂ ਵਿੱਚ ਸੜੀ ਜਾਓ ਤੇ ਕਹੀ ਜਾਓ ਸਾਨੂੰ ਆਹ ਚੀਜ਼ ਨਹੀਂ ਮਿਲਦੀ, ਫਿਰ ਇਹਨਾਂ ਨੂੰ ਕਿੱਥੋਂ ਮਿਲਣੀ ਹੈ?
ਚੱਲ ਕਮ ਸੇ ਕਮ ਤੂੰ ਗਾਂਹ ਹੋ, ਤੂੰ ਮੁੰਡੇ ਦਾ ਮੂੰਹ ਵੇਖ ਵੀ ਕਿੱਦਾਂ ਕਾਕਾ ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ ਨਾ।
ਉਹੀ ਨਾ, ਕੀ ਪਤਾ ਮਹਾਰਾਜ ਇਹਨਾਂ ਦੀ ਵੀ ਝੋਲੀ ਭਰ ਦਿੰਦਾ ਜੇ ਕਿਤੇ ਖੁਸ਼ ਹੋ ਕੇ ਉਹਨੂੰ ਚੁੱਕਦੇ ਤੇ। ਕੋਈ ਜੀ ਕਰਮਾਂ ਵਾਲਾ ਹੁੰਦਾ ਵਾ ਮੰਮੀ, ਪਤਾ ਨਹੀਂ ਹੁੰਦਾ ਕਿਸੇ ਵਕਤ।
ਚੱਲ ਅੱਛਾ, ਪਰ ਹੁਣ ਪਤਾ ਲੱਗ ਗਿਆ ਇਹਦੀ ਨੀਤ ਦਾ ਸਾਰਾ ਪਤਾ ਲੱਗ ਗਿਆ, ਇਹਦੀ ਨੀਤ ਹੈ ਕਿੱਦਾਂ ਦੀ ਹੈ। ਇਹ ਭੁਗਤਣ ਡਈ ਆ ਨਾ, ਇਹਨੇ ਭੁਗਤਦੀ ਮਰ ਜਾਣਾ ਵੇਖ।
ਚਲੋ ਕੋਈ ਨੀ ਮੰਮੀ।
ਇੱਥੇ ਬੈਠਾ ਪੁੱਤ
ਉਹ ਡੈਂ ਗੱਡੀ ਸਾਫ਼ ਕਰਨ ਤੇ ਫੋਨ ਆਉਣ ਡਿਆ ਪਿਆ ਸੀ।
ਤੇ ਗੱਲ ਸੁਣ, ਚਾਹ ਪਾਣੀ ਦਾ ਸਮਾਨ ਲਿਆ ਦੇ, ਆਂਦੇ ਪ੍ਰਾਹੁਣੇ ਆਉਣੇ।
ਆਹ ਅੱਗੇ ਡਈ ਸੀ ਨਵਦੀਪ ਦੱਸਣਾ, ਤੇ ਦੱਸੋ ਕੀ ਕੀ ਲਿਆਉਣਾ?
ਹੂੰ ਨਾ ਸਬਜੀ ਸੁਬਜੀ ਲਾਈ ਜਿਹੜੀ ਤੈਨੂੰ ਚੰਗੀ ਲੱਗੂਗੀ ਉੱਥੇ ਵੇਖ ਲਈ।
ਚਲੋ ਕੋਈ ਨਹੀਂ, ਤੇ ਬਾਕੀ ਪਨੀਰ ਤੇ ਆਪਣੇ ਬਣਾ ਬਣੂ ਲੈਣਾ ਤੁਸੀਂ।
ਤੇ ਗੱਲ ਸੁਣ, ਆਹੋ ਉਹ ਤਾਂ ਬਣਾ ਲਾਂਗੇ, ਤੇ ਉਹਦੀ ਕਾਹਨੂੰ ਛੁੱਟੀ ਕਰਾਈਏ ਫਿਰ ਕੀ, ਉਹ ਕਿਹੜੇ ਬਗਾਨੇ ਸੀ, ਦੋ ਘੰਟੇ ਮਸਾਂ ਲੇਟ ਵੀ ਆ ਜਾਂਦੇ ਤੇ ਚੱਲ ਇਹਦਾ ਉੱਥੇ ਜਿਹੜਾ ਦਿਨ ਲੱਗਦਾ ਉਹੀ ਚੰਗਾ ਸੀ।
ਉਹ ਤੁਹਾਨੂੰ ਕਿੰਨੇ ਕਿਹਾ ਮੈਂ ਛੁੱਟੀ ਕਰਾਈ ਏ?
ਮੈਨੂੰ ਤਾਂ ਨਵ ਨੇ ਦੱਸਿਆ, ਆਂਦੇ ਪਿੰਦਰ ਨੇ ਛੁੱਟੀ ਕਰਾਈ ਹੈ।
ਉਹ ਮੰਮੀ ਜਾਣ ਕੇ ਡਈ ਚ ਤੁਹਾਡੇ ਮੂੰਹ ਤੇ ਮੈਨੂੰ ਝੂਠਿਆਂ ਤੇ ਇੱਥੇ ਤੇ ਆਈ ਜਾਂਦੀ ਸੀ, ਮੇਰਾ ਜੀ ਨੀ ਕਰਨਿਆ ਜਾਣ ਨੂੰ, ਇਹ ਮੰਮੀ ਹੁਣ ਆਉਣਾ ਵਾ ਤੇ ਮੰਮੀ ਕੋ ਕੱਲੀ ਕੋ ਕੰਮ ਨਹੀਂ ਹੋਣਾ।
ਹਾਂ ਚੱਲ ਕੰਮ ਵੱਲੋਂ ਤਾਂ ਮੈਨੂੰ ਵੀ ਕਹਿਣ ਡਈ ਸੀ, ਪਰ ਚੱਲ ਫਿਰ ਵੀ ਵੇਖ ਲਾ ਦਸ਼ ਦੇਣ ਦੇ ਕੰਮ ਵੇ, ਛੁੱਟੀ ਵਾਸਤੇ ਕਿੰਨੇ ਬਹਾਨੇ ਮਾਰਨ ਡਈ।
ਹੂੰ ਸਹੀ ਗੱਲ ਵਾ, ਇੱਥੇ ਤਰਲੇ ਮਾਰੀ ਜਾਣ ਡਈ, ਉੱਥੇ ਮੇਰਾ ਨਾਂ ਲਾ ਖੜਿਆ।
ਹੈਂ ਤੇਰਾ ਹੀ ਲਾਇਆ। ਚੱਲ ਹੁਣ ਤੂੰ ਨਾ ਦੱਸੇ ਮੰਮੀ ਨੇ ਆਣ ਕੇ ਮੈਨੂੰ ਪੁੱਛਿਆ।
ਨਹੀਂ ਚੱਲ ਮੈਂ ਕਾਹਨੂੰ ਕਹਿਣਾ ਉਹਦਾ, ਮੈਂ ਮੰਮੀ ਬੜਾ ਜ਼ੋਰ ਲਾਇਆ, ਮੈਂ ਕਿਹਾ ਚੱਲ ਚੱਲ ਜਾ, ਤੇ ਆਂਦੀ ਨਹੀਂ ਜੀ ਕਰਨ ਡਿਆ, ਮੈਂ ਫਿਰ ਕੋਈ ਗੱਲ ਨਹੀਂ,
ਹਾਂ ਚੱਲ ਅੱਜ ਤਾਂ ਹੁਣ ਤੈਨੂੰ ਕਹਿ ਤਾ ਵਾ ਤੇ ਤੂੰ ਉਹਦੀ ਮੰਨ ਲਾ, ਮੰਨ ਹੀ ਲਈ ਆ ਮਿੰਟ ਵਾਸਤੇ, ਗਾਂਹ ਜਦੋਂ ਕਹੇ ਰੱਖੀ ਮੰਮੀ ਨਾਲ ਗੱਲ ਕਰ।
ਆਹੋ ਇਦਾਂ ਹੀ ਕਮਾਂ ਕਰਾਂਗਾ।
ਤੇ ਜਾ ਉੱਠ ਜਾ ਮੇਰਾ ਪੁੱਤ, ਕੋਈ ਪਤਾ ਨਹੀਂ ਹੁੰਦਾ ਤੇ ਆਉਂਦਿਆਂ ਨੂੰ ਸਬਜ਼ੀ ਸੁਬਜ਼ੀ ਬਣੀ ਹੋਊਗੀ।
ਚਲੋ।
ਹਾਏ ਹਾਏ, ਕੁੜਮਾਂ ਦੇ ਜਾਣਾ ਤੇ ਟੌਰ ਨਹੀਂ ਮਾਣ ਹੈ, ਇੰਨਾ ਟੌਰ।
ਮੇਰੀ ਗੱਲ ਸੁਣ, ਮੇਰਾ ਟੋਰ ਵੇਖ ਕੇ ਬੜਾ ਸੜਦੀ ਤੇ ਆਪ ਲਾਲ ਪਰੀ ਬਣੀ ਫਿਰਦੀ ਆ।
ਲੈ ਕਾਹਦੀ ਲਾਲ ਪਰੀ ਬਣ ਗਈ ਆ, ਪੁਰਾਣਾ ਹੀ ਸੂਟ ਪਾਇਆ ਵਾ ਆਪ ਤੇ ਕਿਤੇ ਪੱਗ ਐ ਕਿਤੇ ਗੱਡੀ ਆ, ਵੇਖਾਂ ਕਿਤੇ ਹੈ, ਵੇਖਾਂ ਜਿੱਦਾਂ ਕਿਤੇ ਪੁਲਿਸ ਵਿੱਚ ਹੋਏ ਹੁੰਦੇ ਜੇ।
ਪੁਰਾਣਾ ਪਾਇਆ, ਦੱਸ ਹੱਦ ਕੀਤੀ ਆ। ਲੈ ਦੱਸ, ਮੈਂ ਪੁਲਿਸ ਵਾਲਿਆਂ ਨੂੰ ਘੱਟ ਵਾਂ? ਜਦੋਂ ਵਿਆਹੁਣ ਗਿਆ ਸੀ ਨਾ ਤੈਨੂੰ, ਉਦੋਂ ਵੀ ਇਹੋ ਜਿਹੀ ਪੱਗ ਬੱਧੀ ਸੀ, ਚੇਤਾ ਵੇ?
ਆਹੋ ਪਤਾ ਵਾ ਮੈਨੂੰ, ਗੱਲਾਂ ਨਾ ਬਹੁਤੀਆਂ ਮਾਰੋ ਹੁਣ।
ਗੱਲਾਂ ਨਾ ਕਰ ਬਹੁਤੀਆਂ।
ਚਲੋ ਚਲੋ ਚੱਲੀਏ ਹੁਣ, ਲੇਟ ਹੋਏ ਨਾ ਜੇ।
ਤੇ ਮੇਰੀ ਗੱਲ ਸੁਣ, ਤੂੰ ਤੇ ਖੜਨਾ ਖੁੜਨਾ ਕੀ ਆ?
ਖੜਨਾ ਖੁੜਨਾ ਮੈਂ ਕਰ ਲਈ ਕੁੜੀ ਨਾਲ ਸਲਾਹ ਤੇ ਦੋ ਹਜ਼ਾਰ ਰੁਪਈਆ ਦੇ ਦੇਣਾ ਵਾ, ਹੋਰ ਕੁਛ ਨੀ ਗਾ ਖੜਨਾ ਖੁੜਨਾ।
ਹੈਂ,
ਆਂਦੀ ਪਸੰਦ ਤੇ ਕਿਸੇ ਨੂੰ ਆਉਣਾ ਨੀਗਾ ਤੇ ਮੰਮੀ ਕੀ ਫਾਇਦਾ ਢੋਆ ਢਵਾਈ ਕਰਨ ਦਾ। ਤੇ ਮੈਂ ਵੀ ਸੋਚਿਆ ਗੱਲ ਵੀ ਠੀਕ ਵਾ।
ਮੇਰੀ ਗੱਲ ਸੁਣ ਲਾ, ਠੀਕ ਦਾ ਸਵਾਲ ਹੀ, ਇੱਕ ਵਾਰੀ ਫੇਰ ਫੋਨ ਕਰਕੇ ਪੁੱਛ ਲਾ।
ਉਹ ਬਾਬਾ ਇੱਜ਼ਤ ਦਾ ਸਵਾਲ ਆ, ਤਾਂ ਹੀ ਤੇ ਕਿਹਾ ਦੋ ਹਜ਼ਾਰ ਰੁਪਈਆ ਥੋੜਾ ਨਿਗਾ ਹੁੰਦਾ, ਆਪਣੀ ਮਰਜ਼ੀ ਨਾਲ ਲੱਲੇ ਜਿਹੜੇ ਲੈਣੇ ਆ। ਐਵੇਂ ਲੈ ਕੇ ਜਾਵਾਂਗੇ ਤੇ ਮਾਵਾਂ ਧੀਆਂ ਨੱਕ ਬੁੱਲ ਵੱਢਣਗੀਆਂ ਤੇ ਮੇਰੀ ਧੀ ਨੂੰ ਫੇਰ ਬੜਾ ਗੁੱਸਾ ਚੜਨਾ ਵੇਖ ਵੇਖ ਕੇ। ਉਹਦੇ ਨਾਲੋਂ ਚੰਗਾ ਨਹੀਂਗਾ ਸਿਆਪਾ ਹੀ ਮੁਕਾ ਦੋ, ਚੁੱਪ ਕਰਕੇ ਪੈਸੇ ਦੋ ਤੇ ਆਪਣੇ ਘਰ ਨੂੰ ਆਓ।
ਮੇਰੀ ਗੱਲ ਸੁਣ ਲਾ, ਚੱਲ ਹਾਵੀ ਗੱਲ ਤੇਰੀ ਸਹੀ ਆ, ਆਪਣੀ ਮਨਪਸੰਦ ਦਾ ਲੈ ਲੈਣਗੇ ਜੋ ਲੈਣਾ ਹੋਊਗਾ।
ਜੋ ਮਰਜ਼ੀ ਲੱਲਣ ਨਾ ਲੱਲਣ, ਗੱਲਾਂ ਤਾਂ ਨਾ ਸੁਣਨੀਆਂ ਪੈਣਗੀਆਂ ਮੇਰੀ ਧੀ ਨੂੰ।
ਆ ਸਾਡੇ ਸਾਡੇ ਖੜੇ ਨੱਕ ਤੇ ਵੀ ਨਿਕੇ ਚੜਨੇ।
ਅੱਗੇ ਕਿਹੜੇ ਚੜੇ ਸੀਗੇ?
ਆਹੋ।
ਆਹੋ, ਬਥੇਰੀ ਜ਼ਬਾਨ ਵਾ ਉਹਦੀ ਧੀ ਦੀ।
ਉਹ ਚੱਲ ਮੈਂ ਤਾਂ ਚੱਲ ਫੇਰ ਵੀ ਹੁੰਦਾ, ਚੱਲ ਇੱਕ ਅੱਧਾ ਕੱਪੜਾ ਲੈ ਜਾਂਦੇ ਮਾੜਾ ਮੋਟਾ।
ਆ ਨਹੀਂ ਨਹੀਂ, ਚੰਗਾ ਵਾ ਏਦਾਂ ਹੀ। ਚਲਾਓ ਚੱਲੀਏ ਫਿਰ, ਬੱਸ ਤੇ ਜਾਣਾ, ਬੱਸ ਲੰਘ ਜਾਣੀ ਹੈ।
ਚੱਲ ਫਿਰ, ਚੱਲ ਫਿਰ।
ਪੁੱਤ ਸੌਂ ਗਿਆ ਵਾ?
ਹਾਂਜੀ ਮੰਮੀ, ਸੌਂ ਗਿਆ। ਤੇ ਤੁਸੀਂ ਏਦਾਂ ਕਰੋ ਨਾ, ਇੱਥੇ ਬਹਿ ਜਾਓ ਤੇ ਮੈਂ ਨਾ ਇਹਦੇ ਕੱਪੜੇ ਧੋ ਲਿਆਉਣੀ ਆ।
ਲੈ ਹੈ ਸ਼ਦੈਣ, ਤੂੰ ਕੱਪੜੇ ਕਿਉਂ ਧੋਊਂਗੀ? ਕੱਪੜੇ ਮੈਂ ਆਪ ਧੋ ਲੈਨੀ।
ਨਹੀਂ ਚੱਲ ਮੰਮੀ, ਕੋਈ ਗੱਲ ਨਹੀਂ, ਤੁਸੀਂ ਸਾਰਾ ਘਰ ਦਾ ਨਾਲ ਭਾਬੀ ਹੁਣਾਂ ਦੇ ਕਰਦੇ ਰਹਿੰਦੇ ਹੋ, ਤੁਸੀਂ ਬਹਿ ਜਾਓ ਤੇ ਮੈਂ ਧੋ ਲਿਆਉਣੀ ਆ।
ਅੱਜ ਆਉਣੇ ਨੇ ਪ੍ਰਾਹੁਣੇ, ਠੀਕ ਆ? ਤੇ ਮੈਂ ਉਹਨੂੰ ਕਹਿੰਨੀ ਆ ਵੱਡੀ ਨੂੰ, ਉਹਨੇ ਧੋ ਦੇਣੇ ਆ ਕੱਪੜੇ, ਤੇ ਮੈਂ ਨਿੱਕਾ ਮੋਟਾ ਘਰ ਦਾ ਕੰਮ ਆਪਦਾ ਕਰਾ ਦਿੰਨੀ ਆ, ਤੇ ਤੂੰ ਅਰਮਾਨ ਨਾਲ ਕਾਕੇ ਦੇ ਲਾਗੇ ਬੈਠੀ ਰਹੋ।
ਚਲੋ ਠੀਕ ਹੈ। ਤੇ ਮੰਮੀ, ਗਰਮੀ ਬੜੀ ਲੱਗਣ ਡਈ ਹੈ, ਏਸੀ ਵਾਲੇ ਅੰਦਰ ਨਾ ਚੱਲ ਜੀਏ?
ਨਾ ਨਾ ਪੁੱਤ, ਆਪਣਾ ਸਰੀਰ ਸਾਂਭੀ ਦਾ ਹੁੰਦਾ ਵਾ। ਤੂੰ ਅੱਜ ਇਹਦੇ ਤੇ ਵੀ ਪਤਲੀ ਜਿਹੀ ਚੁੰਨੀ ਦਿੱਤੀ ਆ, ਕੋਈ ਮੋਟਾ ਕੱਪੜਾ ਦੇ ਦੇਣਾ।
ਮੰਮੀ, ਗਰਮੀ ਬੜੀ ਆ।
ਚੱਲ ਅੱਛਾ ਫਿਰ, ਤੂੰ ਹੁਣ ਇੱਥੇ ਹੀ ਰਹੀ, ਹੁਣ ਉਧਰਲੇ ਅੰਦਰ ਨਾ ਆ ਜੀ।
ਨਹੀਂ ਮੰਮੀ, ਜਾਂਦੀ।
ਮੈਨੂੰ ਤਾਂ ਕਿਤੇ ਨਾ ਕਿਤੇ ਕੰਮ ਕਾਰ ਕਰਨਾ ਪੈਂਦਾ, ਮੈਨੂੰ ਤਾਂ ਤੇਰੀ ਰਾਖੀ ਰਹਿੰਦੀ ਚੌਵੀ ਘੰਟੇ। ਗੁਰਲੀਨ ਪੁੱਤ, ਤੈਨੂੰ ਮੈਂ ਕਿੰਨੀ ਵਾਰੀ ਸਮਝਾਉਂਦੀ ਆ, ਵੇਖ ਤੂੰ ਜਿਹੜਾ ਸਿਰ ਤੇ ਕੱਪੜਾ ਦਿੱਤਾ ਸੀ ਤੈਨੂੰ ਰੁਮਾਲ, ਤੇ ਉਹ ਬੰਨ ਕੇ ਰੱਖ, ਤੂੰ ਆ ਪਤਲੀ ਜਿਹੀ ਚੁੰਨੀ ਲੱਲੀ ਆ।
ਮੰਮੀ, ਮੇਰੇ ਕੋਲ ਨਹੀਂ ਵੱਜਦਾ ਹੈਗਾ, ਗਰਮੀ ਪਤਾ ਕਿੰਨੀ ਲੱਗਦੀ ਹੈ।
ਨਾਲੇ ਤੈਨੂੰ ਮੈਂ ਹਿੰਗ ਤੇ ਛੇਤੀ ਸਰੋਂ ਦਿੱਤੀ, ਜਦੋਂ ਮੁੰਡਾ ਨਵਾ ਲਿਆ ਵਾ ਉਹਨੂੰ ਉਹ ਬਦਲ ਦੇਣੀ।
ਨਾ ਭਾਬੀ ਬਦਲ ਗਏ ਸੀ, ਮੇਰੇ ਵੀ ਬੰਨ ਗਏ ਤੇ ਇਹਦੇ ਵੀ ਬੰਨ ਗਏ ਸੀ।
ਚੱਲ ਚੱਲ ਪੁੱਤ, ਇਹ ਵੀ ਚੰਗਾ ਓਦਾਂ ਹੈ ਸਿਆਣੀ, ਉਹਨੂੰ ਸਾਰੇ ਪਾਸੇ ਰੱਖਣੇ ਹੁੰਦੇ ਆ।
ਆ ਤੇ ਨਾਲੇ ਤੁਸੀਂ ਕਿਹਾ ਹੋਣਾ ਕਰਦੇ ਦੇ ਸਰਾਣੇ ਜਾਂ ਡੱਬੀ ਰੱਖ ਦੇਣੀ, ਉਹ ਵੀ ਰੱਖੀ ਉਹਨੇ।
ਅੱਛਾ ਰੱਖ ਗਈ ਆ? ਮੈਂ ਕਹਿਣ ਡਈ ਹਾਂ ਵੀ ਇਹ ਨਿਆਣੀਆਂ ਨੇ ਤੇ ਇਹ ਨਾ ਹੋਵੇ ਵੀ ਕਿਤੇ ਇੱਧਰ ਉੱਧਰ ਦੂਜੇ ਕਮਰੇ 'ਚ ਲੈ ਜਾਣ, ਇੱਕ ਉੱਧਰ ਵੀ ਰੱਖ ਛੱਡ, ਜੇ ਕਿਤੇ ਨਿਆਣਾ ਉੱਧਰ ਵੀ ਖੜੀਏ ਤਾਂ ਵੀ ਫਿਰ ਕੋਈ ਫਿਕਰ ਨਹੀਂ ਹੁੰਦਾ ਹੈਗਾ, ਠੀਕ ਆ?
ਹਾਂਜੀ, ਰੱਖ ਗਈ। ਕੋਈ ਗੱਲ ਨਹੀਂ ਮੰਮੀ।
ਚੱਲ ਜੇ ਕੱਪੜਾ ਲੈਣਾ ਤਾਂ ਦੇ ਦਾਂ ਕੋਈ?
ਨਹੀਂ ਮੰਮੀ, ਮੈਂ ਨਹੀਂ ਲੈਣਾ ਹੈਗਾ।
ਵੇਖਾਂ ਆ ਕੁੜੀ ਤੇ ਮੰਨਦੀ ਨਹੀਂ ਕਿਸੇ ਦੀ, ਤੇਰੇ ਭਲੇ ਵਾਸਤੇ ਕਹਿਣ ਡਈ ਆ। ਹੁਣ ਤਾਂ ਤੂੰ ਆਨੀ ਆ ਨਾ ਨਹੀਂ ਲੈਣਾ, ਬਾਅਦ ਚ ਤੂੰ ਕਹਿਣਾ ਮੰਮੀ ਤੇ ਵਧੀਆ ਆਂਦੀ ਹੁੰਦੀ ਸੀ। ਫਿਰ ਤੂੰ ਪਛਤਾਉਣਾ ਵਾ।
ਮੰਮੀ ਤੇ ਕਹੀ ਜਾਣ ਡਈ ਆ ਵੀ ਉੱਤੇ ਕੋਈ ਚੀਜ਼ ਲੈ ਲਾ, ਤੇ ਇੰਨੀ ਗਰਮੀ ਆ, ਮੈਂ ਤੇ ਏਸੀ ਬਿਨਾਂ ਰਹਿੰਦੀ ਨਹੀਂ ਹੈਗੀ। ਹੁਣ ਕਦੋਂ ਸਵਾ ਮਹੀਨਾ ਹੋਏਗਾ ਤੇ ਕਦੋਂ ਮੈਂ ਉਹ ਅੰਦਰ ਜਾਵਾਂਗੀ।
ਵੇਖਾਂ ਕਿੱਥੇ ਕੁੜੀ ਵਿਆਹਤੀ ਆ। ਮੈਂ ਉਦੋਂ ਕਹਿੰਦੀ ਸੀ ਨਾ ਵੀ ਵੇਖ ਚਾਲ ਚਲਾਓ ਚੱਜ ਨਾਲ, ਅੰਤਰੀ ਬੱਸ ਵੀ ਨਹੀਂ ਗਈ ਇਸ ਪਿੰਡ ਨੂੰ ਆਉਂਦੀ ਕੋਈ, ਕਿੱਥੋਂ ਅੱਡਾ ਵਾ ਤੇ ਕਿੱਥੋਂ ਤੁਰ ਕੇ ਆਉਣ ਡਏ ਆ।
ਨਹੀਂ ਮੇਰੀ ਗ- ਮੇਰੀ ਗੱਲ ਸੁਣ ਪਹਿਲਾਂ, ਬਹੁਤੀ ਜ਼ਬਾਨ ਨਾ ਚਲਾ, ਸਾਰਾ ਕਸੂਰ ਤੇਰਾ ਵਾ।
ਅੱਛਾ, ਜ਼ਬਾਨਾਂ ਮੈਂ ਚਲਾਉਣੀ ਆ।
ਹੋਰ
ਉਹ ਦੱਸ ਪੈਂਦੀ ਸੀ ਨਾ ਚੰਗੀ ਭਲੀ, ਐਡੀ ਤਗੜੀ ਕੋਠੀ ਅੰਤਰਾ ਸੜਕ ਦੇ ਉੱਤੇ ਪਿੰਡ ਸੀਗਾ ਹੈ, ਤੇ ਅਗਲਾ ਮੁੰਡਾ ਬਾਹਰ ਵੀ ਚਲ ਗਿਆ ਲੈ ਕੇ ਕੁੜੀ ਨੂੰ।
ਚੰਗੀ ਭਲੀ। ਮੇਰੀ ਗੱਲ ਸੁਣ ਲਾ, ਤੇ ਬਾਹਰ ਨੂੰ ਤੇ ਤੂੰ ਇੱਥੇ ਫਸੀ ਸੀ, ਠੀਕ ਨੀ?
ਇਹ ਵੇਖ ਲੈ ਅਜੇ ਤੱਕ ਇੱਥੇ ਬੈਠੇ ਆ। ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਸੋਚਿਆ ਚੱਲ ਇੱਕ ਵਾਰੀ ਹੁਣ ਮੇਰੀ ਧੀ ਦੇ ਨੰਬਰ ਆਏ ਆ, ਫਾਈਲ ਲੱਗਣੀ ਤੇ ਮੇਰੀ ਧੀ ਨੇ ਬਾਹਰ ਚਲ ਜਾਣਾ ਵਾ।
ਹੈਂ,
ਅੰਤਰੀ ਕਿਸਮਤ ਹੀ ਮਾੜੀ ਸੀਗੀ, ਕਿੱਥੇ ਕੁੜੀ ਵਿਆਹਤੀ, ਇਹ ਵੀ ਨਹੀਂ ਵੇਖਿਆ ਵੀ ਅੰਤਰਾ ਪਿੰਡ ਕਿੱਡੀ ਦੂਰ ਵਾ, ਕਿੱਦਾਂ ਤੁਰ ਕੇ ਜਾਇਆ ਕਰਾਂਗੇ।
ਕਿਸਮਤ ਮਾੜੀ ਸੀ। ਇਹ ਇਹ ਤੂੰ ਉਦੋਂ ਉਦੋਂ ਆਣ ਕੇ ਵੇਖਣਾ ਸੀ ਨਾ ਇੱਥੇ, ਉਦੋਂ ਤਾਂ ਕਹਿੰਦੀ ਗੱਲ ਹੀ ਕੋਈ ਨੀ ਗੀ।
ਅੱਗ ਲੱਗਣਾ ਮੋਟਰਸਾਈਕਲ ਹੀ ਲੈ ਲਓ ਕੋਈ। ਹਾਂ
ਮੁੰਡੇ ਨੇ ਬਾਹਰ ਚੱਲ ਜਾਣਾ, ਨਾਲ ਕੁੜੀ ਨੇ ਚੱਲ ਜਾਣਾ, ਅਸੀਂ ਵੀ ਜਾ ਕੇ ਉੱਥੇ ਸਾਰੇ ਜਣੇ ਸੈੱਟ ਹੋ ਜਾਂਗੇ। ਸੈੱਟ ਹੋ ਲਾ ਹੁਣ, ਆ ਉੱਤੋਂ ਗੋਡੇ ਗੋਡੇ ਗਰਮੀ ਪੈਣ ਡਈ ਆ।
ਚੰਗਾ, ਅਜੇ ਪਤਾ ਨਹੀਂ ਕਿੰਨਾ ਕੁ ਚਿਰ ਲੱਗਣਾ ਵਾ। ਤੁਹਾਨੂੰ ਮੈਂ ਕਿਹਾ ਸੀ ਨਾ ਵੀ ਮੋਟਰਸਾਈਕਲ ਚੱਲ ਜੀਏ, ਤੁਹਾਨੂੰ ਅੱਗ ਲੱਗੀ, ਬੱਸ ਚੱਲ ਜੀਏ, ਬੱਸ ਚੱਲ ਜੀਏ, ਆ ਜਾਓ ਬੱਸ ਵਿੱਚ।
ਮੇਰੀ ਗੱਲ ਸੁਣਾ, ਜ਼ਬਾਨ ਆਪਣੀ ਨਾ ਅੰਦਰ ਪਾ ਲਾ।
ਅੰਦਰ ਪਾ ਲਾ ਜ਼ਬਾਨ,
ਕਰਦੀ ਕੀ ਫਿਰਦੀ ਗਾੜੀ, ਕੁੜਮਾਂ ਦਾ ਘਰ ਆਉਣ ਡਿਆ, ਉਹਨਾਂ ਕਹਿਣਾ ਪਤਾ ਨੀ ਕਦੋਂ ਕਦੋਂ ਲੜਦੇ ਆਉਂਦੇ ਆ।
ਚੁੱਪ ਕਰ ਜਾਓ ਤੁਸੀਂ, ਲੜਦੇ ਆਉਂਦੇ ਆ।
ਚੁੱਪ ਕਰ ਜਾਓ ਤੁਸੀਂ ਇੱਥੇ ਲੜਦੇ ਹੁੰਦੇ।
ਜੇ ਮੈਂ ਕਿਹਾ ਸੀ ਮੈਂ ਜਵਾਈ ਨੂੰ ਫੋਨ ਕਰ ਲਵਾਂ, ਆਣ ਕੇ ਗੱਡੀ ਤੇ ਲੈ ਜਾਊਗਾ, ਗੱਡੀ ਘਸ ਚਲੀ ਉਹਨਾਂ ਦੀ।
ਠੀਕ ਆ, ਚੁੱਪ ਕਰ ਜਾ, ਮਾਰ ਘਰ ਆਪਣਾ। ਭਾਵੇਂ ਨਾ ਕੰਧੀ ਬਰੂਹੀ ਲਾ ਕੇ ਵਹਿੰਦੇ ਹੁਣ ਵੀ ਆਹ ਕੌਣ ਤੁਰੇ ਆਉਂਦੇ ਇੰਨੀ ਗਰਮੀ 'ਚ।
ਚੰਗਾ ਆ ਜਾਓ ਹੁਣ ਚੁੱਪ ਕਰਕੇ, ਜ਼ਬਾਨ ਚਲਾਉਂਦੇ ਆ।
ਚੰਗਾ ਤੂੰ ਨਾ ਜ਼ਬਾਨ ਆਪਣੀ ਅੰਦਰ ਕਰ ਲਾ ਹੁਣ।
ਆ ਚੰਗਾ ਮੇਰੀ ਅੰਦਰ ਹੀ ਹੈ ਜ਼ਬਾਨ,
ਆਹੋ ਚਲ ਆ ਜਾ ਹੁਣ, ਨੀਵੀਂ ਗੱਲ ਹੀ ਪਾਉਣ ਡਈ
ਤੁਸੀਂ ਚੱਲ ਜਾਓ ਗੇਤੇ ਗੜੀ ਗੜੀ।
ਆਹ ਲੱਗਦਾ ਸੋਚ ਜਾ ਵੀ ਇੱਥੇ ਮਤਾ ਭਲਾ।
ਆਹ ਨੱਪ ਦੋ। ਹਾਏ ਹਾਏ ਸਿਰ ਸੜ ਗਿਆ ਅੰਤਰਾ।
ਅੱਛਾ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅੱਛਾ।
ਸਤਿ ਸ਼੍ਰੀ ਅਕਾਲ ਪੁੱਤ।